ਦੇਨਾਂ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਾਕਵਾ ਕਿਸਾਨ ਜਥੇਬੰਦੀਆਂ ਪਹੁੰਚੀਆਂ ਜਿੱਥੇ ਉਹਨਾਂ ਪਿੰਨ ਭੁੰਦੜੀ ਚਲਾ ਰਹੇ ਸੀ ਐਂਜੀ ਪਲਾਂਟ ਦੇ ਵਿਰੋਧ ਵਿੱਚ ਮੰਗ ਪੱਤਰ ਦਿੱਤਾ ਤੇ ਕਿਹਾ ਕਿ ਇਹ ਪਲਾਂਟ ਬੰਦੋਣਾ ਚਾਹੀਦਾ ਹੈ ਜਿਸ ਨਾਲ ਕਈ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਵਾਕਵਾ ਜਥੇਬੰਦੀਆਂ ਦੇ ਆਗੂਆਂ ਨੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਆਉ ਸੁਣਦੇ ਆ ਕਿ ਇਹਨਾਂ ਦਾ ਕੰਮ ਸਟੇਟ ਹਮ ਨਿਊਜ਼ ਲਈ सुरेंद्र ਸੋਣਨੀ ਦੀ ਰਿਪੋਰਟ ਹਰਦੀਪ ਸਿੰਘ ਜੀ ਸਰ ਡੀਸੀ ਦਫਤਰ ਮੰਗ ਪੱਤਾ ਦਿੱਤਾ ਤੁਸੀਂ ਇਹ ਇੱਕ ਨਾ ਸਾਡੇ ਪਿੰਡ ਫੈਕਟਰੀ ਲੱਗ ਰਹੀ ਆ ਸੀਐਨਜੀ ਦੀ ਉਹਦੇ ਖਿਲਾਫ ਦਿੱਤਾ ਉਹ ਫੈਕਟਰੀ ਭੋਂਦੜੀ ਪਿੰਡ ਆ ਜੀ ਜ਼ਿਲ੍ਹਾ ਲੁਧਿਆਣਾ ਤਹਿਸੀਲ ਜਗਰਾਉਂ ਆ ਭੋਂਦੜੀ ਪਿੰਡ ਆ ਉਹ ਪਿੰਡ ਦੇ ਬਿਲਕੁਲ 100 ਮੀਟਰ ਦੇ ਘੇਰੇ 'ਚ ਹੀ ਫੈਕਟਰੀ ਲਾਉਣੀ ਸ਼ੁਰੂ ਕਰਤੀ ਉਹ ਪਹਿਲਾਂ ਪਤਾ ਹੀ ਨਹੀਂ ਸੀ ਕੀ ਬਣਦਾ ਹੁਣ ਪਤਾ ਲੱਗਿਆ ਕਿ ਇਹ ਸੀਐਨਜੀ ਦੀ ਗੈਸ ਫੈਕਟਰੀ ਆ ਉਹ ਸਕੂਲ ਤੋਂ ਸਿਰਫ 100 ਮੀਟਰ ਹੀ ਦੂਰ ਆ ਸਕੂਲ ਤੋਂ ਵੀ 100 ਮੀਟਰ ਦੂਰ ਆ ਕੋਈ ਉਹਨਾਂ ਨੇ ਪੰਚਾਇਤ ਤੋਂ ਐਨਓਸੀ ਨਹੀਂ ਲਈ ਕੋਈ ਉੱ ਹੁਣ ਲੋਕਾਂ ਨੂੰ ਫੇਰ ਲੋਕਾਂ ਨੇ ਚੜ੍ਹ ਕੰਪ ਮੱਚ ਗਿਆ ਵੀ ਇਹ ਤਾਂ ਪ੍ਰਦੂਸ਼ਣ ਹੋਊਗਾ ਇਹਦੇ ਨਾਲ ਤੇ ਪੈਂਟ ਦੇ ਚੜ੍ਹਦੇ ਵਾਲੇ ਪਾਸੇ ਫੈਕਟਰੀ ਲੱਗੀ ਜੀ ਉਹਦੇ ਖਿਲਾਫ ਆ ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਉੱਥੇ ਇਹਨਾਂ ਨੇ ਪੱਕਾ ਰੈਗੂਲਰ ਧਰਨਾ ਜਿਹੜੀ ਯੂਨੀਅਨ ਹੈਗੀ ਆ ਹਟਕਾਉਂਦਾ ਅਗਰਾਹਾ ਤੇ ਮਸ਼ਾਰ ਇਹਨਾਂ ਨੇ ਉੱਥੇ ਧਰਨਾ ਸਟਾਰਟ ਕਰਨਾ ਉਹਦੇ ਜਿਵੇਂ ਜੀਰੇ ਵਾਲੀ ਫੈਕਟਰੀ ਦੇ ਹੋਇਆ ਸੀ ਉਹ ਫਿਰ ਬਾਅਦ ਵਿੱਚ ਫੈਕਟਰੀ ਬਣ ਜਾਂਦੀ ਹੈ ਫਿਰ ਪ੍ਰੋਬਲਮ ਆਉਂਦੀ ਹੈ ਹੁਣ ਤਾਂ ਹਜੇ ਸਟਾਰਟਿੰਗ ਤੀ ਹੈਗਾ ਤੇ ਉਹ ਡੀਸੀ ਸਾਹਿਬ ਨੂੰ ਦੱਸਿਆ ਵੀ ਉਹ ਦੱਸੋ ਕਿੱਦਾਂ ਉਹਦਾ ਪ੍ਰਦੂਸ਼ਣ ਸਰਟੀਫਿਕੇਟ ਕਿਹਨੇ ਦਿੱਤਾ ਕਿਤੇ ਉਹ ਦੇਖੀ ਰਿਚ ਸਕੂਲ ਆ ਸੀਐਨਜੀ ਦਾ ਬਾਇਓ ਗੈਸ ਦਾ ਉੱਥੇ ਮਿਲਣਾ ਨਹੀਂ ਹੈ ਮੰਗ ਕੀ ਉਹ ਫੈਕਟਰੀ ਨੂੰ ਬੰਦ ਕੀਤੀ ਜਾਵੇ ਕੰਸਟਰਕਸ਼ਨ ਉਹਦੀ ਉਹ ਦੇਖਣਾ ਐਮਐਲਏ ਨੂੰ ਵੀ ਮਿਲੇ ਮੌਜੂਦਾ ਮੌਜੂਦਾ ਐਮਐਲਏ ਸਾਡੇ ਉਹਨਾਂ ਨੂੰ ਕਿ ਪਹਿਲਾਂ ਸਭ ਤੋਂ ਪਹਿਲਾ ਪ੍ਰੋਸੈਸ ਉਹਨਾਂ ਨੇ ਫੈਕਟਰੀ ਵਾਲਿਆਂ ਨਾਲ ਦੋ ਮੀਟਿੰਗਾਂ ਪੈਂਡਿਆਂ ਨੇ ਕੀਤੀਆਂ ਉਹ ਇੱਧਰ ਉੱਧਰ ਆਨਨਫਾਨਨ ਕਰਦੇ ਆ ਹੁਣ ਇਸ ਤੋਂ ਬਾਅਦ ਮੌਜੂਦਾ ਐਮਐਲਏ ਨੂੰ ਤੇ ਹਰ ਕੰਚਾਰਜ ਕੰਗ ਨੂੰ ਦੋਨਾਂ ਨੂੰ ਮਿਲਿਆ ਜਾਊਗਾ ਫਿਰ ਸਰਕਾਰ ਨੂੰ ਦੱਸਿਆ ਜਾਊਗਾ ਵੀ ਆ ਗੱਲ ਆ ਤੇ ਜਿਹੜੀਆਂ ਜੇ ਜੇ ਉਹਨਾਂ ਕੋਲੇ ਕੋਈ ਉਹਦਾ ਹੈਗਾ ਕੋਈ ਨੀਗਰਤਾ ਦਿਖਾਉਣ ਵੀ ਸਾਡੇ ਕੋਲੇ ਇਹਦਾ ਕੋਈ ਹੈਗਾ ਪਹਿਲਾਂ ਇਹ ਫੈਕਟਰੀ ਇਹ ਇੱਕ 12 ਏਕੜ ਚ ਫੈਕਟਰੀ ਲੱਗਣ ਲੱਗੀ ਸੀ ਦੇਹਰਾਦੂ ਜੂਪੀ ਪੋਲੂਸ਼ਨ ਕੰਟਰੋਲ ਬੋਰਡ ਨੇ ਇਹਨੂੰ ਉੱਥੇ ਦੀ ਮਨਜ਼ੂਰੀ ਦਿੱਤੀ ਨਹੀਂ ਹੈ ਇਹ ਸਿਸਟਮ ਹੈ ਕਿ ਫੈਕਟਰੀਆਂ ਦਾ ਉਹਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦਰਬਰ ਤੋਂ ਆ ਪਾਣੀ ਫਿਰ ਬੇਸਟ ਪਾਣੀ ਫਿਰ ਧਰਤੀ 'ਚ ਪਾ ਦਿੰਦੇ ਆ ਦੁਆਰਾ ਆਹ ਪ੍ਰੋਬਲਮ ਇੱਕ ਪ੍ਰਦੂਸ਼ਣ ਨਾਲ ਉਹਦੇ ਚੋਂ ਵੀ ਉਹਦੇ ਚੋਂ ਗੋਬਰ ਗੈਸ ਹੋਰ ਰਹਿਣ ਖੂੰਦ ਕਚਰਾ ਵਰਤਿਆ ਜਾਣਾ ਪੈਂਡ ਦੇ ਮੋਢਾ ਮੱਖੀਆਂ ਤੇ ਹੋਰ ਜਿਵੇਂ ਜੈਨਪੁਰ ਕੋਲੇ ਕੂੜੇ ਵਾਲੇ ਡੰਪਾ ਦਿੱਲੀ ਆਪਾਂ ਦੇਖਦੇ ਆਂ ਉਹ ਕੂੜੇ ਕਾੜੇ ਤੋਂ ਰਹਿਣ ਖੂੰਦ ਤੋਂ ਸੀਐਨਜੀ ਬਣਦੀ ਉਹਦੀ ਪ੍ਰੋਬਲਮ ਆ ਨਾ ਬੰਦ ਹੋਈ ਸਾਰਾ ਅਗਲਾ ਸੰਘਰਸ਼ ਕੀਤਾ ਨਹੀਂ ਬੰਦ ਤਾਂ ਹੋਊਗੀ ਜੇ ਤਾਂ ਸਾਰਾ ਪਿੰਡ ਇੱਕ ਪਾਸੇ ਉਹਨਾਂ ਨੇ ਵਾਰ ਚੀ ਬੈਠ ਜਾਣਾ ਦੀ ਕੰਸਟਰਕਸ਼ਨ ਰੋਕ ਦੇਣਗੇ ਉਹ ਪੈਂਡ ਦੇ ਨੇ ਚੱਲਣੀ ਨਹੀਂ ਦੇਣੀ ਕਿਸੇ ਹਿਸਾਬ ਨਾਲ ਜੇ ਆ ਪੈਂਡ ਨੂੰ ਢਾਡ ਦਿਓ ਫਿਰ ਬੰਦ ਹੋ ਜਾਊਗਾ